ਜਿਨ੍ਹਾਂ ਦੀ ਤੀਹ ਰਾਗਾਂ ਦੇ ਵਿੱਚ ਬਾਣੀ ਦਰਜ ਹੈ, ਸਤ ਸੰਗਤ ਦੀ ਮਹਿਮਾ ਦਰਸਾਉਂਦੇ ਨੇ। ਬਿਸਰਿ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨਿਆਈ। ਕਿ ਜਦੋਂ ਮੈਂ ਗੁਰੂ ਦੇ ਸਤ ਸੰਗਤ ਵਿੱਚ ਬੈਠ ਜਾਂਦਾ ਹਾਂ, ਮੇਰੇ ਅੰਦਰੋਂ ਤੇਰ ਮੇਰ ਵਾਲੇ ਸਾਰੇ ਹੀ ਵਿਤਕਰੇ ਖਤਮ ਹੋ ਜਾਂਦੇ ਨੇ ਤੇ ਫਿਰ ਮੈਨੂੰ ਨਾ ਹੀ ਕੋਈ ਪਰਾਇਆ ਤੇ ਨਾ ਹੀ ਕੋਈ ਦੁਸ਼ਮਣ ਜਾਪਦਾ ਹੈ, ਕਿਉਂਕਿ ਸਾਰਿਆਂ ਦੇ ਵਿੱਚ ਉਸ ਮਾਲਕ ਦੀ ਜੋਤ ਰਮੀ ਹੋਈ ਦਿਸਦੀ ਹੈ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਉਪਦੇਸ਼ ਦਿੰਦੇ ਨੇ, ਭਾਈ ਇਹ ਅਵਸਥਾ ਤਾਂ ਹੀ ਸਮਝ ਆਉਂਦੀ ਹੈ ਜਦੋਂ ਗੁਰੂ ਦੀ ਸੰਗਤ ਵਿੱਚ ਬੈਠ ਕੇ ਉਸ ਮਾਲਕ ਦੀ ਉਸਤਤ ਨੂੰ ਸੁਣਦੇ ਹਾਂ, ਕਰਦੇ ਹਾਂ, ਵਿਚਾਰਦੇ ਹਾਂ। ਆਓ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।